ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਵੀਡੀਓ ਮੇਰੇ ਸਪੈਸ਼ਲ ਉਹਨਾਂ ਵੀਰਾਂ ਲਈ ਆ ਜਿਹੜੇ ਫਲੈਟ ਬੈੱਡ ਦਾ ਕੰਮ ਕਰਦੇ ਆ ਤੇ ਟਾਰਪ ਜੋੜਨੀ ਔਖੀ ਲੱਗਦੀ ਆ। ਮੈਂ ਤੁਹਾਨੂੰ ਈਜ਼ੀ ਵੇ ਦੇ ਨਾਲ ਦੱਸਾਂਗਾ ਟਾਰਪ ਨੂੰ ਕਿੱਦਾਂ ਜੋੜੀਦਾ ਆ। ਆਹ ਮੇਰੀ ਵੀਡੀਓ ਜ਼ਰੂਰ ਵੇਖਿਓ।
ਜੋੜਨੀ ਆ, ਪਹਿਲਾਂ ਇਹਨੂੰ ਆਪਾਂ ਸਾਰੀ ਨੂੰ ਸਿੱਧੀ ਕਰਾਂਗੇ। ਮਿੱਤਰੋ, ਟਾਰਪ ਆਪਾਂ ਕਰ ਲਈ ਆ ਬਿਲਕੁਲ ਸਿੱਧੀ, ਤੇ ਹਮੇਸ਼ਾ ਇੱਕ ਚੀਜ਼ ਦਾ ਗੱਲ ਦਾ ਧਿਆਨ ਰੱਖਣਾ, ਜਦੋਂ ਟਾਰਪ ਜੋੜਨੀ ਆ, ਆਹ ਜਿਹੜੀਆਂ ਕੁੰਡੀਆਂ ਜੀਆਂ ਨਾ ਆੜੀਆਂ ਹਮੇਸ਼ਾ ਉੱਪਰ ਵਾਲੀ ਸਾਈਡ ਤੇ ਰੱਖਣੀਆਂ, ਤਾਂ ਕਿ ਜਦੋਂ ਆਪਾਂ ਟਾਰਪ ਖੋਲ੍ਹਣੀ ਆ, ਪਾਉਣੀ ਆ, ਤੇ ਫਿਰ ਜਦੋਂ ਖੋਲ੍ਹਣੀ ਆ ਟਾਰਪ ਆਟੋਮੈਟਿਕਲੀ ਇਹ ਬਾਹਰ ਆ ਜਾਣੀ ਆ, ਇਹਦੇ ਨਾਲ ਬੰਜੀਆਂ ਸਿਕਿਉਰ ਕਰੀ ਦੀਆਂ ਆ। ਆ ਹੁਣ ਆਪਾਂ ਆਹ ਜਿਹੜਾ ਫਲੈਪ ਆ ਚੁੱਕ ਕੇ ਅੰਦਰ ਨੂੰ ਫੋਲਡ ਕਰਾਂਗੇ। ਆ ਵੀ ਮਿੱਤਰੋ, ਆਪਾਂ ਉਹ ਕਰਤਾ ਅੰਦਰ ਨੂੰ ਫੋਲਡ। ਹੁਣ ਆਪਾਂ ਇੱਕ ਕੰਨੀ ਫੜਾਂਗੇ, ਇਹਨੂੰ ਹਾਫ ਤੱਕ ਫੋਲਡ ਕਰਾਂਗੇ, ਠੀਕ ਆ। ਕਰ ਲਈ ਇਧਰੋਂ ਵਾਲੀ ਕੰਨੀ ਚੁੱਕ ਕੇ ਇਹ ਵੀ ਆਪਾਂ ਇਹਦੇ ਹਾਫ 'ਚ ਫੋਲਡ ਕਰ ਦੇਣੀ ਆ। ਕਿ ਆ ਇਹਦੇ ਨਾਲ ਹਾਫ ਨਾਲ ਫੋਲਡ ਕਰਤੀ, ਇਹਨਾਂ ਦੇ ਕੋਰਨਰ ਮੈਚ ਕਰ ਗਏ ਆਪਸ 'ਚ। ਫਿਰ ਹੁਣ ਫੇਰ ਆਹ ਕੰਨੀ ਨੂੰ ਚੁੱਕ ਕੇ ਆਪਾਂ ਇਹਦੇ ਹਾਫ 'ਚ ਫੁੱਲ ਫੋਲਡ ਕਰਾਂਗੇ, ਉਹ ਕੰਨੀ ਨੂੰ ਚੁੱਕ ਕੇ ਇੱਧਰ ਕਰਾਂਗੇ। ਆਹ ਕੰਨੀ ਨੂੰ ਇੱਕੋ ਨੂੰ ਫੜ ਕੇ ਆਪਾਂ ਉਹਦੇ ਉੱਤੇ ਫੋਲਡ ਕਰ ਦਾਂਗੇ। ਆਹ ਵੇਖੋ ਮਿੱਤਰੋ, ਕੁਝ ਇਦਾਂ ਦੀ ਸ਼ੇਪ ਬਣ ਜਾਣੀ ਹੈ ਜਦੋਂ ਆਪਾਂ ਉਹ ਵਾਲੀ ਕੰਨੀ ਅੰਦਰ ਨੂੰ ਕਰ ਲਈ। ਫਿਰ ਆਪਾਂ ਕੀ ਕਰਾਂਗੇ, ਆਪਣਾ ਫਲੈਪ ਉਧਰ ਵਾਲੀ ਸਾਈਡ ਆ, ਠੀਕ ਆ, ਤੇ ਉਦੋਂ ਓਪੋਜ਼ਿਟ ਸਾਈਡ ਤੋਂ ਆਹ ਕੰਨੀ ਚੁੱਕ ਕੇ ਆਪਾਂ ਇਹਦੇ ਆਲਮੋਸਟ ਸੈਂਟਰ ਤੋਂ ਕ੍ਰਾਸ ਕਰਕੇ ਲਾ ਲਓ ਇੱਥੇ ਕੁ ਜੀ, ਇੱਥੇ ਕੁ ਇੱਦਾਂ ਕਰ ਲੈਣੀ ਆ, ਛੋਟੀ ਕਰ ਲੈਣੀ ਆ। ਉਧਰੋਂ ਹੁਣ ਆਪਾਂ ਬਣਾਵਾਂਗੇ ਟਾਰਪ ਦਾ ਸਰਾਣਾ। ਤੇ ਸਰਾਣਾ ਕਿੱਦਾਂ ਬਣਾਉਣਾ ਵਾ, ਨਾਰਮਲੀ ਇੱਥੋਂ ਫੜ ਕੇ ਇਹਨੂੰ ਰੋਲ ਕਰੀ ਰੋਲ ਕਰ ਦੇਣਾ ਵਾ। ਲਓ ਵੀ ਮਿੱਤਰੋ, ਰੋਲ ਕਰਨ ਤੋਂ ਬਾਅਦ ਚੋਂ ਕੁਝ ਇੱਦਾਂ ਦੀ ਸ਼ੇਪ ਆ ਜਾਊਗੀ। ਇਹਨੂੰ ਆਪਾਂ ਦੋ ਬੰਜੀਆਂ ਲੈ ਕੇ ਤੇ ਇਹਦੇ ਆਲੇ ਦੁਆਲੇ ਮਾਰ ਦਾਂਗੇ। ਜਿੱਦਾਂ ਵੇਖੋ ਮੈਂ ਇਹਦੇ ਮਾਰੀਆਂ ਹੋਈਆਂ ਵਾ, ਤੇ ਇੱਦਾਂ ਆਪਣੀ ਟਾਰਪ ਈਜ਼ੀਲੀ ਰੋਲ ਹੋ ਜਾਂਦੀ ਆ, ਤੇ ਜਦੋਂ ਪਾਉਣੀ ਆ ਉਦੋਂ ਖੋਲ੍ਹਣੀ ਵੀ ਈਜ਼ੀ ਆ। ਤੇ ਫਲੈਪ ਵਾਲੀ ਹਮੇਸ਼ਾ ਓਪੋਜ਼ਿਟ ਸਾਈਡ ਤੋਂ ਰੋਲ ਕਰਨੀ ਜਦੋਂ ਵੀ ਕਰਨੀ ਆ। ਚਲੋ ਜੋੜੀਏ ਦੂਜੀਆਂ ਵੀ।